ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਇੱਕ ਨਵੇਂ ਵਲੌਗ 'ਚ। ਅੱਜ ਪਹਿਲਾ ਦਿਨ ਆ ਝੋਨੇ ਦੀ ਕਟਾਈ ਦਾ, 1509 ਦੀ ਕਟਾਈ ਕਰ ਰਹੇ ਹਾਂ ਆਪਾਂ। ਅੱਜ 1509 ਦੀ ਕਟਾਈ ਦਾ ਪਹਿਲਾ ਦਿਨ ਆ। ਆਹ ਮਸ਼ੀਨ ਚੱਲ ਰਹੀ ਆ। ਹਲਦੀ ਰੋਗ ਇਹਨੂੰ ਵੀ ਪੈ ਹੀ ਗਿਆ। ਆਹ ਵੇਖੋ ਮਸ਼ੀਨ ਦੇ ਲਾਗੋਂ ਜ਼ੂਮ ਕਰਕੇ ਜੇ ਵੇਖਾਂ ਥੋੜ੍ਹਾ ਜਿਹਾ, ਉੱਡਦਾ ਪਿਆ। ਬਾਕੀ ਜੋ ਕਿਸਮਤ 'ਚ ਹੈ ਜ਼ਿਮੀਂਦਾਰ ਦੇ, ਉਹ ਮਿਲਣਾ, ਵੱਧ ਤੇ ਮਿਲਣਾ ਨਹੀਂ। ਬਾਕੀ ਅਜੇ ਪਰਮਲ ਆ, ਉਹ ਖੜ੍ਹੀ ਆ ਅਜੇ, ਉਹਨੂੰ ਅਜੇ ਹਫ਼ਤਾ 10 ਦਿਨ ਲੱਗ ਜਾਣੇ ਆ। ਟਰੈਕਟਰ ਵੀ ਕਰਤਾ ਰੈਡੀ, ਗਰੀਸਾਂ ਗਰੂਸਾਂ ਕਰਕੇ, ਸਰਵਿਸ ਸਰਵਿਸ ਕਰਕੇ ਰੈਡੀ ਕਰਤਾ, ਹੁਣ ਬਸ ਧੋਪਣ ਵਾਲਾ। ਬਾਕੀ ਦਾਣੇ ਤੁਹਾਨੂੰ ਵਿਖਾਲਦਾ। ਆਹ ਦਾਣੇ ਆ, ਇਹ 10 ਕਨਾਲਾਂ ਦੇ ਆ ਦਾਣੇ। ਬਾਕੀ ਉਹ ਕਿੱਲਾ ਇੱਕ ਲਾਸਟ ਰਹਿ ਗਿਆ, 2.5 ਕਿੱਲੇ ਥਾਂ ਸੀ ਵੱਢਣ ਵਾਲਾ, ਬਾਕੀ ਵੱਢਿਆ ਚੱਲਿਆ। ਆਹ ਕਿੱਲਾ ਵੱਢਿਆ ਤੇ ਆਹ ਵਿੱਘਾ, ਇੱਕ ਕਿੱਲਾ ਉਹ, ਯਾਨੀ 1.5 ਕੁ ਕਿੱਲੇ ਦੇ ਦਾਣੇ ਆ। 17 ਫੁੱਟੀ ਟਰਾਲੀ ਆ, 17 7.5। ਵਧੀਆ ਵਾ ਝਾੜ ਵੈਸੇ, ਠੀਕ ਹੀ ਆ।